ਉਹ ਜਿੱਤੇ ਕੀ ਪਰਿਵਾਰਕ ਮੈਂਬਰਾਂ ਵੱਲੋਂ ਦੁਕਾਨਦਾਰ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਕਿਹਾ ਜਾ ਰਿਹਾ ਕਿ ਨੇੜੇ ਵੱਡੀਆਂ ਤਾਰਾਂ ਨੇ ਨਿਕਲਦੀਆਂ ਪਈਆਂ ਸੀ ਕਿ ਦੁਕਾਨਦਾਰ ਵੱਲੋਂ ਉਹਦਾ ਖਿਆਲ ਨਹੀਂ ਰੱਖਿਆ ਗਿਆ ਇਹ ਕਹਿਣਾ ਗਿਆ ਪਰਿਵਾਰਕ ਮੈਂਬਰਾਂ ਦਾ ਅਤੇ 22 ਸਾਲ ਦਾ ਨੌਜਵਾਨ ਹੈਗਾ ਸੀ ਸਾਲ ਡੇਢ ਸਾਲ ਪਹਿਲਾਂ ਹੀ ਦੀ ਸ਼ਾਦੀ ਹੋਈ ਸੀ ਇੱਕ 6 ਮਹੀਨੇ ਦਾ ਬੱਚਾ ਵੀ ਹੈਗਾ ਹੈ ਕਿ ਪਰਿਵਾਰਕ ਮੈਂਬਰਾਂ ਦਾ ਉਹ ਰੋ ਕੇ ਬੁਰਾ ਹਾਲ ਲਗਾਇਆ ਮੌਕੇ ਤੇ ਪੁਲਿਸ ਪਹੁੰਚ ਚੁੱਕੀ ਗਈ ਹੈ ਜਾਂਚ ਕਰਦੀ ਪਈ ਗਈ ਹੈ ਹੁਣ ਜਾਂਚ ਵਿੱਚ ਕੀ ਨਿਕਲ ਕੇ ਸਾਹਮਣੇ ਆਏਗਾ ਇਹ ਤਾਂ ਆਉਣ ਵਾਲਾ ਹੈ ਸਮਾਏ ਦੱਸੇਗਾ ਲੇਕਿਨ ਕਿਤਨਾ ਕਿਤੇ ਹੁਣ ਵੱਡੀ ਅੰਗਹਿਲੀ ਜਿਹੜੀ ਕਿ ਪ੍ਰਸ਼ਾਸਨ ਦੀ ਵੀ ਉਹ ਨਿਕਲ ਕੇ ਸਾਹਮਣੇ ਆ ਰਹੀ ਗਈ ਆ ਪਰਿਵਾਰਿਕ ਮੈਂਬਰਾਂ ਵੱਲੋਂ ਰਗਾ ਮੰਗ ਕੀਤੀ ਜਾ ਰਹੀ ਗਈ ਸਾਨੂੰ ਇਨਸਾਫ ਦਹਾਇਆ ਜਾਵੇ ਕਿਉਂਕਿ ਉਹਨਾਂ ਦਾ ਜਵਾਨ ਪੋਤੇ ਗਾਇ ਸਫਾਨੀ ਸੰਸਾਰ ਨੂੰ ਦੁਨੀਆ ਨਾਲ ਵਲਬਦਾ ਕਹਿ ਕੇ ਚੜਾ ਗਿਆ ਕਿਉਂਕਿ ਪਰਿਵਾਰਿਕ ਮੈਂਬਰ ਕਹਿ ਰਹੇ ਕਿ ਨੇਕ ਅਸੀਂ ਅਜੇ 1.5 ਸਾਲ ਪਹਿਲੋਂ ਹੀ ਆਪਣੇ ਪੁੱਤ ਦੀ ਜਿਹੜੀ ਸ਼ਾਦੀ ਕੀਤੀ ਸੀ ਕਿ 6 ਮਹੀਨੇ ਦਾ ਮੁੰਡਾ ਵੀ ਉਹਦਾ ਹੈਗਾ ਲੇਕਿਨ ਇਸ ਅੰਗਹਿਲੀ ਕਰਕੇ ਇਸ ਬੱਤੀ ਦੀ ਚਪੇੜ ਵਿੱਚ ਔਨ ਕਰਕੇ ਸਾਡੇ ਜਵਾਨ ਪੁੱਤ ਦੀ ਮੌਤ ਹੋ ਚੁੱਕੀ ਆ ਰੋ ਰੋ ਕੇ ਬੁਰਾ ਹਾਲ ਲਗਾਇਆ ਉਹਦੀ ਘਰ ਵਾਲੀ ਦਾ ਵੀ ਅਤੇ ਪਰਿਵਾਰਕ ਮੈਂਬਰਾਂ ਦਾ ਵੀ ਕੀ ਕਰਾਂਏ ਪਰਿਵਾਰਕ ਮੈਂਬਰਾਂ ਦਾ ਆਉਂ ਜਾਂਦੇ ਆ ਨਾਲ ਤੇ ਕੀ ਹੋਇਆ ਕਿ ਤੁਹਾਡੇ ਘਰ ਵਾਲੇ ਮੇਰੇ ਘਰ ਵਾਲੇ ਨੂੰ ਕੱਲ ਫੋਨ ਆਇਆ ਸੀ ਕਿ ਕਹਿੰਦੇ ਕਿ ਇਹਨਾਂ ਨੂੰ ਭੇਜ ਦਿਓ ਕੰਮ ਤੇ ਤੇ ਮੈਂ ਭੇਜ ਦਿੱਤਾ ਸੀ ਤੇ ਉਹ ਫਿਰ ਮੈਨੂੰ ਪਤਾ ਨਹੀਂ ਲੱਗਾ ਸਾਰਾ ਦਿਨ ਫੋਨ ਵੀ ਨਹੀਂ ਆਇਆ ਕੁਝ ਨਹੀਂ ਕੀਤਾ ਤੇ ਬਾਅਦ ਵਿੱਚ ਉਹਨਾਂ ਨੇ ਕਹਿਤਾ ਕਿ ਇਸ ਤਰ੍ਹਾਂ ਬੱਤੀ ਲੱਗ ਗਈ ਤੇ ਇਦਾਂ ਹੋਇਆ ਕਿੰਨਾ ਟਾਈਮ ਹੋ ਗਿਆ ਵਿਆਹ ਨੂੰ ਤੁਹਾਡਾ ਵਿਆਹ ਨੂੰ ਸਾਡੇ 1.5 ਸਾਲ ਹੋ ਗਿਆ 1.5 ਸਾਲ ਹੀ ਆਇਆ ਜੀ ਕਿੰਨੀ ਕਿੰਨੀ ਉਮਰ ਹੈਗੀ ਜ ਬੱਚਾ 1 ਕਿੱਜ ਦਾ ਹੈ? ਹਾਂਜੀ ਬੇਟਾ 1 ਕਿੱਜ ਹੈ। 6 ਮਹੀਨਿਆਂ ਦਾ ਸਾਰਾ। ਹੁਣ ਮੰਗ ਕੀ ਕਰਦੇ? ਹੁਣ ਮੈਂ ਮੰਗ ਚਾਹਨੀ ਮੈਨੂੰ ਇਨਸਾਫ ਮਿਲੇ। ਤੇ ਜਿਹੜਾ ਮਹਾਰਾਜ ਜੀ ਉਹ ਮੇਰਾ ਕੋਈ ਸ਼ਤ ਨਹੀਂ ਹੈਗਾ, ਕੋਈ ਘਰ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਮੇਰਾ। ਕਿੱਥੋਂ ਦੇ ਰਹਿਣ ਵਾਲੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ? ਹਾਂਜੀ ਅਸੀਂ ਕੋੜਖਾਲਸਾ ਦੇ ਜੀ। ਹੁਣ ਮੰਗ ਕੀ ਕਰਦੇ? ਦਰਸ਼ਨਗਰ। ਦਰਸ਼ਨਗਰ ਕੋੜਖਾਲਸਾ ਪੂਰਾ ਦਰਸ਼ਨਗਰ ਕੋੜਖਾਲਸਾ। ਯਾਰ ਮੋਲੋਗੇ ਤੁਸੀਂ ਬਿਲਕੁਲ। ਹਾਂਜੀ ਉਹ ਚਲੇ ਗਿਆ ਹੁਣ। ਉਹਨੇ ਕੁਛ ਗੱਲ ਨਹੀਂ ਕੀਤੀ ਉਹ ਕਿਤੇ ਕੰਮ ਕਰਦੇ ਆ ਰਹੇ ਹੇ। ਓ ਪਾਜੀ ਉਹ ਜਦੋਂ ਉਹਨਾਂ ਦਾ ਕੰਮ ਹੁੰਦਾ ਯੂਟਿਊਬ ਬੁਲਾ ਲੈਂਦੇ ਚਾਰ ਪੰਜ ਦਿਨਾਂ ਵਾਸਤੇ ਦਿਹਾੜੀਆਂ ਦਾ ਜਿਸ ਤਰ੍ਹਾਂ ਵੀ ਆ ਜਿੱਤਾਂ ਵੀ ਤੁਸੀਂ ਪੁਲਿਸ ਨੂੰ ਕੰਪਲੇਨਟ ਕਰਤੀ ਇਸ ਬਾਰੇ ਨਹੀਂ ਪਾਜੀ ਉਹਨਾਂ ਨੇ ਕੁਛ ਨਹੀਂ ਬੇੜਾ ਪੁਲਿਸ ਨੂੰ ਕੰਪਲੇਨਟ ਕੀਤੀ ਸੀ ਤੇ ਉਹ ਆਏ ਨਹੀਂ ਅਜੇ ਮਾਲਕ ਨੂੰ ਆਏ ਰਾ ਜਿਹੜੇ ਮਾਲਕ ਜਿੰਨਾ ਕੰਮ ਦੀ ਦਾ ਤੁਸੀਂ ਪੁਲਿਸ ਅੱਥੇ ਕੋਈ ਨਹੀਂ ਪਹੁੰਚਿਆ ਲੈ ਆਏ ਸੀ ਸਰ ਉਹ ਪਤਾ ਨਹੀਂ ਹੁਣ ਉਹ ਕਿੱਧਰ ਆ ਕਿੱਧਰ ਨਹੀਂ ਮੈਨੂੰ ਕੁਛ ਨਹੀਂ ਪਤਾ ਜੀ ਦੁਕਾਨ ਦਾ ਮਾਲਕ ਆਇਆ ਸੀ ਪਰ ਉਹਨਾਂ ਨੇ ਕੋਈ ਫੋਨ ਨਹੀਂ ਚੱਕਿਆ ਕੋਈ ਕੋਸ਼ਿਸ਼ ਨਹੀਂ ਆ ਹੁਣ ਚੱਕਰ ਨਹੀਂ ਦੇ ਆਣ ਨਹੀਂ ਦੇ ਕਹਿੰਦੇ ਕੱਲ ਨਵੇੜਾਂਗੇ ਕੀ ਮੰਗ ਕਰਦੇ ਹੋ ਮੈਂ ਮੰਗ ਕਰਦੀ ਮੇਰਾ ਬੱਚਾ ਛੋਟਾ ਵਾ ਮੈਂ ਮੈਂ ਕਿਤੇ ਕੰਮ ਨਹੀਂ ਕਰ ਸਕਦੀ ਇਹ ਨਾ ਢੇੜੀ ਲੋਂਡਿਆ ਸੀ ਹਾਂਜੀ ਤੇ ਮੈਂ ਹਾਂਜੀ ਆਪਣੇ ਨਿਮਾ ਪੇਟੀ ਰਾਮਪਤੀ ਰੋਡ ਤੇ ਠੀਕ ਹੈ ਨਿਮਾ ਪੇਟੀਆਂ ਵਾਲਾ ਉਹਦੀ ਦੁਕਾਨ ਤੇ ਢੇੜੀ ਲੋਂਟੇ ਤੇ ਉਹ ਬੋਰਡ ਲੋਂਡਿਆ ਸੀ ਤੇ ਮਾਲਕ ਨੂੰ ਪਤਾ ਵੀ ਹੈਗਾ 11000 ਕਰੰਟ ਹੈ ਘਰ ਚ ਤੇ 11000 ਯਾਰ ਨਹੀਂ ਆ 11000 ਬੋਲਟ ਹੈ ਉਹ ਚ ਮਾਲਕ ਨੂੰ ਖੋਚੀਦਾ ਵੀ ਪੁੱਤ ਕੰਮ ਧਿਆਨ ਨਾਲ ਕਰੀ ਕਰੰਟ ਬਹੁਤ ਤੇਜ਼ ਹੈਗਾ ਹੀ ਹੈ ਉਹਨੇ ਕੁਛ ਨਹੀਂ ਕੀਤਾ ਧਿਆਨੀਆਂ ਲੋਂਦਾ ਰਿਆ ਹੈ ਉਹਨੂੰ ਕਹਾ ਮੈਂ ਉਹਨੂੰ ਕੱਲ ਵੀ ਸਮਝਾਇਆ ਮੈਂ ਕੋਲ ਇੱਥੇ ਦਿਹਾੜੀਆਂ ਨਾਲ ਲਾਇਆ ਕਰ ਅੱਗੇ ਇੱਥੇ ਕਰੰਟ ਦੋ ਦਿਨਾਂ ਦੀ ਵਾਰੀ ਪਿਆ ਹਟ ਦੇ ਨਹੀਂ ਹੀ ਉਹ ਹੈ ਆ ਆ ਦੀ ਘਰ ਦੀ ਦਾ ਬੱਚਾ ਜੋ ਦਾ ਹੈ ਤੇ ਪ੍ਰਧਾਨ ਕਹਿੰਦਾ ਵੀ ਸਵੇਰੇ ਨੇ ਬੇੜਾਂਗੇ ਤੇ ਲਾਸ਼ ਉਹ ਪਈ ਜੋ ਹਸਪਤਾਲ ਲਾਗੇ ਤੇ ਉਹ ਆਦਮੀ ਅੱਜ ਦਾ ਕਿੱਥੇ ਗਰੀਬਾਂ ਦੇ ਜਾਣਗੇ ਪ੍ਰਧਾਨ ਕਹਿੰਦਾ ਸਵੇਰੇ ਇਹ ਚੌਧਰੀ ਸਾਹਿਬ ਮੁੰਡਾ ਮੁੰਡਾ ਹੈ 22 23 ਸਾਲਾਂ ਦਾ 22 23 ਸਾਲਾਂ ਦਾ ਬਾਈ ਘਾਟੀ ਆ ਬੱਚਾ ਜੀ ਦਾਦਾ ਕੰਮ ਕਰਦਾ ਹੈ ਮਜ਼ਦੂਰੀ ਦਾ ਅੱਛਾ ਜੀ ਪੇਕੇ ਆਪਣਾ ਕਦੋਂ ਵਾਕਿਆ ਕਦੋਂ ਹੋਇਆ ਇਹ ਹੋਇਆ 5:00 ਵਜੇ ਹੋਇਆ ਤੇ ਜਿਹੜੀ ਉਹ ਦੁਕਾਨ ਦਾ ਮਾਲਕ ਹੈਗਾ ਕਿੱਥੇ ਹੁਣ ਹੁਣ ਨਹੀਂ ਦਿਆ ਜੋ ਫੋਨ ਵੀ ਕਰਨ ਤੇ ਚੁੱਕਣ ਨਹੀਂ ਦਿਆ ਜੋ ਪੁਲਿਸ ਨੂੰ ਕੰਪਲੇਨਟ ਕੀਤੀ ਹਾਂਜੀ ਕੀਤੀ ਉਹਦੇ ਨੇ ਕੀ ਕਿਹਾ ਉਹ ਜਵਾਬ ਨਹੀਂ ਕੁਝ ਦੇਣ ਦੀ ਜੋ ਪੁਲਿਸ ਨੇ ਉਹ ਵੇਖ ਕੇ ਲਿਖ ਲੁਕ ਕੇ ਲੈ ਗਈ ਹਾਂਜੀ ਹਾਂਜੀ ਮੌਤ ਕਿ ਮੌਕੇ ਦੀ ਉਹ ਜਿਹੜਾ ਜਦੋਂ ਮਾਲਕ ਉਸਨੇ ਭੱਜ ਗਿਆ ਕਿ ਕਿੱਥੇ ਸੀ ਨਹੀਂ ਨਾਲ ਲੈ ਆਇਆ ਉਸਤਾਦ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ